ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆਂ ਕਿ ਜਿਹੜੀ ਇਹ ਕਿਲਰ ਥ੍ਰੈਡ ਹੈ ਜਿਹਨੂੰ ਅਸੀਂ ਚਾਈਨਾ ਡੋਰ ਕਹਿੰਦੇ ਆਂ ਜਾਂ ਘੱਟੂ ਕਹਿੰਦੇ ਆਂ ਇਸ ਤੇ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ ਜਦੋਂ ਨਾਰਮਲ ਸਪੀਡ 'ਚ ਆਪਾਂ ਮੋਟਰਸਾਈਕਲ ਤੇ ਜਾ ਰਹੇ ਸੀ ਇਹ ਬੱਚੀ ਆਪਣੇ ਮਾਤਾ ਦੇ ਨਾਨਾ ਦੀ ਗੋਦ ਵਿੱਚ ਕਿਸੇ ਬੈਠੀ ਸੀ ਚਾਈਨਾ ਵਾਲੀ ਡੋਰ ਪਤਾ ਨਹੀਂ ਕਿੱਥੋਂ ਆਈ ਉੱਪਰ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ ਬਹੁਤ ਜ਼ਿਆਦਾ ਜ਼ਖਮੀਅਤ ਕੇ ਚਲੀ ਗਈ ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੀ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ ਬੱਚੇ ਦੇ ਫੇਸ ਤੇ ਲੈਸੀਰੇਟਡ ਬੂਨ ਜੜਾ ਕਿ ਬਿਲਕੁਲ چیرਦਾ ਹੋਇਆ ਉਹਦੇ ਬਲੱਡ ਵੈਸਲਸ ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਵੀ ਮਾਪਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਆਇਆ ਸੀ ਉਹਨੂੰ ਜਿਉ ਜਿੱਦ ਕਰਦਾ ਹੈ ਤਾਂ ਜਿੱਦ ਪੁਗਾਈ ਨਾ ਜਾ ਸਕੇ ਕਿਉਂਕਿ ਇਹ ਜਿਹੜੀ ਡੋਰ ਹੈ ਹੋਰ ਵੀ ਚੀਜ਼ਾਂ ਨੇ ਉਹਨਾਂ ਨੂੰ ਉਹ ਲਿਆ ਕੇ ਦਿੱਤੀ ਜਾ ਉਹ ਉਹ ਲਿਆ ਕੇ ਦੋ ਤਾਂ ਜੋ ਇਹ ਕਿਲਰ ਥ੍ਰੈਡ ਤੋਂ ਬਚ ਸਕਣ ਮੈਂ ਤੇ ਗਿਣਤੀ ਨਹੀਂ ਕਰ ਸਕਿਆ ਬਹੁਤ ਪਰੇਸ਼ਾਨ ਹੈ ਤੇ ਬਹੁਤ ਪਰੇਸ਼ਾਨ ਨਹੀਂ ਮੇਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 65 ਤੋਂ ਪਲੱਸ ਦੇ ਰਿਹਾ 60 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕੈਮ ਤੇ ਟੰਗੇ ਆ ਜਿਹੜੇ ਅੰਦਰਲੇ 4 ਲੇਅਰਸ ਡਾਕਟਰ ਨੇ ਟੈਸਟ ਕੀਤੀਆਂ ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕੁ ਟਾਂਕੀ ਲੱਗੀਆਂ ਪੇਸ਼ੈਂਟ ਦੀ ਲੇਅਰ ਬਾਈ ਲੇਅਰ ਸੂਚਰਿੰਗ ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ ਦੂਸਰਾ ਬਲੱਡ ਲਾਸ ਸੀਗਾ ਪੇਸ਼ੈਂਟ ਨੂੰ ਬਲੱਡ ਟ੍ਰਾਂਸਫਿਊਸ਼ਨਸ ਵੀ ਕੀਤੀਆਂ ਗਈਆਂ ਤੇ ਇਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ ਦਾ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਜਿਹੜੀ ਚਾਇਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਟ ਕੀਤਾ ਜਾਵੇ ਪਾਬੰਦੀ ਸਦਾ ਚਾਇਨਾ ਡੋਰ ਆ ਫਿਰ ਵੀ ਕੋਈ ਇਲੀਗਲ ਤਰੀਕੇ ਨਾਲ ਜੋਏ ਮਤਲਬ ਸਰਕਾਰ ਲੋਕ ਖਰੀਦੇ ਆ ਜਾਂ ਵੇਚਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਜੋ ਡੋਰ ਕਿਸੇ ਦੀ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ ਇਹ ਅੱਜ ਇਹ ਬੱਚਾ ਸਫਰ ਹੋਇਆ ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ ਤੁਸੀਂ ਆਪ ਸਫਰ ਹੋ ਸਕਦੇ ਹੋ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜੇ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ ਇਸ ਡੋਰ ਨੂੰ ਬੈਨ ਕੀਤਾ ਜਾਏ ਮੈਂ ਸਿਮਰਨ ਕੌਰ ਪਿੰਡ ਮੁੜਿਆਵਾਲ ਸਾਰੀਵਾਲ ਤੋਂ ਕੀ ਕਹਿਣਾ ਚਾਹੁੰਦੇ ਨੇ ਬੱਚੀ ਨਾਲ ਇਹ ਹਾਸਾ ਹੈ ਅਸੀਂ ਅਸੀਂ ਇਹੇ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋਇਆ ਕਿਸੇ ਪੇਰੈਂਟਸ ਨਾਲ ਨਾ ਹੋਵੇ ਸੋ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਕਿ ਜਿਹੜੀ ਇਹ ਕਿਲਰ ਥ੍ਰੈੱਡ ਹੈ ਜਿਵੇਂ ਇਹ ਚਾਇਨਾ ਡੋਰ ਕਹਿੰਦੇ ਜਾਂ ਘੱਟੂ ਕਹਿੰਦੇ ਆ ਇਸ ਤੋਂ ਇਹ ਪੂਰੀ ਤਰ੍ਹਾਂ ਰੋਕ ਲੱਗਣੀ ਚਾਹੀਦੀ ਆ ਬਾਜ਼ਾਰਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ ਇਹ ਆਉਂਦੀ ਆ ਕਿੱਦਾਂ ਆਉਂਦੀ ਆ ਇਹ ਸਭੇ ਜਾਣਦੇ ਨੇ ਸੋ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਵੀ ਹੋਰ ਹਾਦਸਾ ਹੋਵੇ ਸੋ ਫੇਸ ਕੁਸਟਰੀਆ ਕੀ ਜਿੰਨੀ ਹੋ ਸਕੇ ਲੀਗਲੀ ਤੌਰ ਤੇ ਇਸ ਤੇ ਕੋ ਵੀ ਮਾਪੇ ਉਹਨੂੰ ਸੋਚਣਾ ਚਾਹੀਦਾ ਹੈ ਕਿ ਸਾਡਾ ਵੀ ਬੱਚਾ ਆਇਆ ਸੀ ਉਹਨੂੰ ਜੇ ਉਹ ਜਿੱਦ ਕਰਦਾ ਹੈ ਤਾਂ ਜਿੱਦ ਪੁਗਾਈ ਨਾ ਜਾ ਸਕੀ ਕਿਉਂਕਿ ਇਹ ਜਿਹੜੀ ਡੋਰ ਆ ਹੋਰ ਵੀ ਚੀਜ਼ਾਂ ਨੇ ਉਹਨਾਂ ਨੂੰ ਉਹ ਲਿਆ ਕੇ ਦਿੱਤੀ ਜਾਓ ਉਹ ਲਿਆ ਕੇ ਦਿਓ ਤਾਂ ਜੋ ਇਹ ਕਿਲਰ ਥ੍ਰੈਡ ਤੋਂ ਬਚ ਸਕਦਾ ਹਸਪਤਾਲ ਰੋਲ ਵੀਰ ਜੀ ਬਹੁਤ ਵਧੀਆ ਸਰਬਸਖ ਹਸਪੀਟਲ ਬਣਾ ਲੇ ਤੋਂ ਅਸੀਂ ਬਹੁਤ ਵਧੀਆ ਨੇ ਡਾਕਟਰਾਂ ਨੇ ਟਰੀਟ ਕੀਤਾ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਹੁਣ ਤੱਕ ਸਾਨੂੰ 10 ਦਿਨ ਹੋ ਗਏ ਆ ਇੱਥੇ ਤੋਂ ਸਾਡਾ ਜੋ ਟਰੀਟਮੈਂਟ ਸੀਗਾ ਜੋ ਵੀ ਬੱਚੇ ਦਾ ਕਹਿ ਲਈਏ ਕਿ ਔਰਲ ਜਾਂ ਜਿੱਦਾਂ ਨੇ ਸਸਪੈਂਸ਼ਨ ਚੱਲ ਰਹੀ ਸੀਗਾ ਸਭ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਠੀਕ ਕੀਤਾ ਸੋ ਡਾਕਟਰਾਂ ਦੇ ਬਹੁਤ ਤਨੁਵਾਦੀ ਆ ਇਧੋਂ ਦੀ ਟੀਮ ਦੇ ਮੇਰਾ ਨਾਮ ਸੁਖਤੇਨ ਸਿੰਘ ਜੀ ਪਿੰਡ ਮੂਲਿਆਂਵਾਲਾ ਦਾ ਨਾ ਮਾਤਾਰੀ ਬਰਦਾਸ ਜੀ ਬੱਚੀ ਦੀ ਉਮਰ ਜੀ 3.5 ਸਾਲ ਹੈ ਅਸੀਂ ਬੱਚਿਆਂ ਦੇ ਇਥੇ ਬਟਾਲੇ ਸ਼ਹਿਰ ਬੱਚੇ ਨੇ ਨਾਨਕੇ ਬਟਾਲੇ ਕੋਲੇ ਉਥੇ ਵਾਪਸ ਜਾ ਰਹੇ ਸੀ ਤੇ ਬਟਾਲੇ ਬਿਜਲੀ ਘਰ ਕੋਲੇ ਜੀਟੀ ਰੋਡ ਤੇ ਪਹਿਲੇ ਨੋਰਮਲ ਸਪੀਡ 'ਚ ਆਪਣਾ ਮੋਟਰਸਾਈਕਲ ਤੇ ਜਾ ਰਹੇ ਸੀ ਇਹ ਬੱਚੀ ਆਪਣੀ ਮਾਤਾ ਦੇ ਜੀ ਮਾਮਾ ਦੀ ਗੋਦ ਵਿੱਚ ਬਿਠੇ ਬੈਠੀ ਸੀ ਚైనਾ ਵਾਲੀ ਡੋਲ ਪਤਾ ਨਹੀਂ ਕਿੱਥੋਂ ਆਈ ਉੱਪਰ ਆਈ ਤੇ ਸਿੱਧਾ ਇਹਦੇ ਸਾਰਾ ਕੁਝ ਬਹੁਤ ਜ਼ਿਆਦਾ ਡੈਮੇਜ ਬਹੁਤ ਜ਼ਿਆਦਾ ਜ਼ਖਮੀ ਹੋ ਕੇ ਚਲੀ ਗਈ ਕੀ ਆ ਰਿਹਾ ਹੈ ਅਈ ਕਿੰਨੇ ਟਾਂਕੇ ਲਗੇ ਬੱਚੀ ਦੇ ਦੇ ਕਿੱਦਾਂ ਦੇ ਹਾਲਾਤ ਹੀ ਤੇ ਤੁਹਾਡੇ ਮੰਤ ਕੀ ਗੁਦਰੀ ਨੂੰ ਯਾਰ ਆ ਕਿ ਇੱਕ ਲੋਕ ਕਿਉਂ ਦੇ ਮੰਤ ਕੀ ਗੁਦਰੀ ਗਈ ਪਰ ਫਿਰ ਵੀ ਆਪਣੇ ਲੱਭਣ ਦੱਸ ਦੋ ਕਿੰਨੇ ਟਾਂਕੇ ਲੱਗੇ ਮੈਂ ਤੇ ਗਿਣਤੀ ਨਹੀਂ ਕਰ ਸਕਿਆ ਤੇ ਬਹੁਤ ਪਰੇਸ਼ਾਨ ਹਾਂ ਤੇ ਮੈਨੂੰ ਬਹੁਤ ਪਰੇਸ਼ਾਨ ਮਨਰੇ ਦੋਸਤਾਂ ਨੇ ਮੈਨੂੰ ਫੋਟੋ ਜਦੋਂ ਦੇਖੀ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ 62 ਤੋਂ ਪਲੱਸ ਦੇ ਰਿਹਾ 60 ਤੋਂ ਜ਼ਿਆਦਾ ਜਿਹੜੇ ਉੱਪਰਲੀ ਸਕਿਨ ਤੇ ਟੰਗੇ ਆ ਜਿਹੜੇ ਅੰਦਰਲੇ 4 ਲੇਅਰਸ ਡਾਕਟਰ ਨੇ ਸਟੈਸ ਕੀਤੀਆਂ ਉਹਦੇ ਵਿੱਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕੁ ਟੱਸੀਆਂ ਗਈਆਂ। ਉਹਨਾਂ ਦੇ ਥੋਡੀ ਤੇ ਗਲ ਤੇ ਤੇ ਦਸਤਾਰ ਤੇ ਕੱਟ ਲੱਗਾ ਸੀ ਜੋ ਹੁਣ ਥੋੜਾ ਜਿਹਾ ਠੀਕ ਹੋ ਚੁੱਕਾ ਹੈ। ਦਸਤਾਰ ਸਾਰੀ ਕੱਟੀ ਗਈ ਸੀ ਤੋਂ ਨੰਪੇ ਜਿਤੋਂ ਡੋਰ ਲੰਘ ਕੇ ਗਈ ਉਹਦੇ ਵੱਜ ਕੇ। ਤੇ ਬਹੁਤ ਜ਼ਿਆਦਾ ਮਤਲਬ ਉਹਦਾ ਬੱਚੇ ਦੀ ਮੰਮਾ ਦਾ ਨੁਕਸਾਨ ਹੁਣ ਬਚ ਗਿਆ ਪਰ ਬੱਚੀ ਬਹੁਤ ਜ਼ਿਆਦਾ ਮਤਲਬ ਨੁਕਸਾਨ ਕਰਕੇ ਗਈ। ਸਰਬ ਸੁਖੋ ਹਸਪੀਟਲ ਮੋਟਾਵਾ ਜਿਹੜਾ ਡਾਕਟਰ ਸਾਹਿਬਾਂ ਆਂਦਾ ਹੈ ਮੈਡੀਕਲ ਦਾ ਬਹੁਤ ਵਧੀਆ ਰੋਲ ਕੀਤਾ ਨੇ ਸਾਨੂੰ ਬਹੁਤ ਸਹਿਯੋਗ ਕੀਤਾ। परमात्मा ਨੂੰ ਹੋਰ ਸਮਤ ਬਲ ਬਖਸ਼ੇ ਤੇ ਮੈਂ ਇਹ ਕਹਿਣਾ ਚਾਹਾਂਗਾ ਵੀ ਮਤਲਬ ਆਮ ਲੋਕ ਤੇ ਸਰਕਾਰਾਂ ਨੂੰ ਪਹਿਲਾਂ ਤੇ ਆਮ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੀ ਚਾਇਨਾ ਡੋਰ ਦਾ ਵਾ ਪੂਰਨ ਤੌਰ ਤੇ ਸਪਸ਼ਟ ਬਾਈਕਾਟ ਕੀਤਾ ਜਾਵੇ ਪਬੰਦੀशुदा ਦਾ ਪੈਦਾ ਡੋਰਿਆ ਫਿਰ ਵੀ ਕੋਈ ਇਲੀਗਲ ਤਰੀਕੇ ਨਾਲ ਜੋਏ ਮਤਲਬ ਸਰਕਾਰ ਲੋਕ ਖਰੀਦੇ ਆ ਜਾਂ ਵੇਚਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹ ਰਿਕਵੈਸਟ ਹੈ ਹਸਪੀਟਲ ਦਾ ਨਾਮ ਸਰਬ ਸੁਖ ਹਸਪੀਟਲ ਬਟਾਲਾ ਹੈ ਮੈਂ ਡਾਕਟਰ ਹਰਪ੍ਰੀਤ ਕੋਰ ਪੇਸ਼ੈਂਟ ਦੀ ਆਪਰੇਟਿੰਗ ਸਰਜਨ ਹ ਜਦੋਂ ਬੱਚੀ ਸਾਡੇ ਕੋਲ ਆਈ ਤੇ ਬੱਚੇ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਬੱਚੇ ਦਾ ਬਹੁਤ ਬਲੱਡ ਲਾਸ ਹੋ ਚੁੱਕਿਆ ਸੀਗਾ ਬੱਚੇ ਦੇ ਫੇਸ ਤੇ ਲੈਸੀਰੇਟਡ ਵੂਨ ਜਿਹੜਾ ਕਿ ਬਿਲਕੁਲ چیرਦਾ ਹੋਇਆ ਉਹਦੇ ਬਲੱਡ ਵੈਸਲਸ ਮੇਨ ਵੈਸਲਸ ਤੱਕ ਪਹੁੰਚ ਚੁੱਕਿਆ ਸੀਗਾ ਤੇ ਉਹਦੀਆਂ ਬਿਲਕੁਲ ਮੇਨ ਬਲੱਡ ਦੀਆਂ ਵੈਸਲਸ ਕੈਰੋਟਿਡ ਵੈਸਲਸ ਜਿਹਨੂੰ ਕਹਿੰਦੇ ਨੇ ਜਾਂ ਫਿਰ ਇੰਟਰਨਲ ਜੁਗਲਰ ਵੈਸਲਸ ਉਹ ਪੂਰੀਆਂ ਹੀ ਐਕਸਪੋਜ਼ ਹੋ ਚੁੱਕੀਆਂ ਸੀਗੀਆਂ ਤੇ ਪੇਸ਼ੈਂਟ ਨੂੰ ਬਿਲਕੁਲ ਪੀਲਾ ਪੈ ਚੁੱਕਿਆ ਸੀਗਾ ਮਰੀਜ਼ ਇੱਕਦਮ ਇੰਨਾ ਜ਼ਿਆਦਾ ਬਲੱਡ ਲੌਸ ਸੀਗਾ ਪੇਸ਼ੈਂਟ ਨੂੰ ਅਸੀਂ ਇਮੀਡੀਏਟਲੀ ਟ੍ਰੀਟਮੈਂਟ ਵਾਸਤੇ ਲਿਆ ਗਿਆ ਪੇਸ਼ੈਂਟ ਨੂੰ ਜਿਹੜੇ ਸਟਾਰਟਿੰਗ 'ਚ ਜੋ ਵੀ ਦੇ ਸਕਦੇ ਸੀਗੇ ਉਹਨਾਂ ਦੀ ਰੈਸਸਿਟੇਟ ਸਮਝ ਲਓ ਕਿ ਇਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਡਰੱਗਸ ਜੋ ਵੀ ਕਰਨਾ ਸੀਗਾ ਉਹ ਸਟਾਰਟ ਕੀਤਾ ਉਹਨਾਂ ਦੀ ਸਰਜਰੀ ਦਾ ਪ੍ਰੋਸੈਸ ਅਸੀਂ ਮੀਨਵਾਈਲ ਸਟਾਰਟ ਕੀਤਾ ਤੇ ਪੇਸ਼ੈਂਟ ਨੂੰ ਇਮੀਡੀਏਟ ਸਰਜਰੀ ਵਾਸਤੇ ਲਿਆ ਗਿਆ ਤੇ ਪੇਸ਼ੈਂਟ ਦੀ ਲੇਅਰ ਬਾਈ ਲੇਅਰ ਸੂਚਰਿੰਗ ਉਹਨੂੰ ਮੈਨੇਜ ਕਰਨਾ ਸਾਡੇ ਲਈ ਥੋੜਾ ਡਿਫਿਕਲਟ ਸੀਗਾ ਕਿਉਂਕਿ ਇੱਕ ਤੇ ਬੱਚਾ ਸੀਗਾ ਦੂਸਰਾ ਬਲੱਡ ਲੌਸ ਸੀਗਾ ਪ੍ਰੈਸ਼ਰ ਨੂੰ ਬਲੱਡ ਟ੍ਰਾਂਸਫਿਊਸ਼ਨਸ ਵੀ ਕੀਤੀਆਂ ਲਈਆਂ ਤੇ ਇਸ ਹਸਾਬ ਨਾਲ ਅਸੀਂ ਉਹਨਾਂ ਨੂੰ ਆਈਸੀਯੂ ਮੈਨੇਜਮੈਂਟ ਪਲੱਸ ਆਪਣੇ ਸਰਜਰੀ ਓਟੀ ਮੈਨੇਜਮੈਂਟ ਕਰਕੇ ਪੇਸ਼ੈਂਟ ਨੂੰ ਰਿਕਵਰ ਕੀਤਾ ਗਿਆ ਮੈਂ ਇਹ ਮੈਸੇਜ ਸਰਕਾਰ ਨੂੰ ਪਲੱਸ ਮੈਂ ਇਹ ਮੈਸੇਜ ਆਮ ਜਨਤਾ ਨੂੰ ਵੀ ਦੇਣਾ ਚਾਹੁੰਦੀ ਹਾਂ ਕਿ ਜੋ ਡੋਰ ਕਿਸੇ ਦੀ ਕਿਸੇ ਲਈ ਲਾਈਫ ਥ੍ਰੈਟਨਿੰਗ ਹੋ ਸਕਦੀ ਹੈ ਇਹ ਅੱਜ ਇਹ ਬੱਚਾ ਸਫਰ ਹੋਇਆ ਕੱਲ ਨੂੰ ਤੁਹਾਡਾ ਆਪਣਾ ਬੱਚਾ ਸਫਰ ਹੋ ਸਕਦਾ ਤੁਸੀਂ ਆਪ ਸਫਰ ਹੋ ਸਕਦੇ ਹੋ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ ਤੇ ਇਸ ਡੋਰ ਨੂੰ ਬਿਲਕੁਲ ਵੀ ਯੂਜ਼ ਨਾ ਕੀਤਾ ਜਾਏ ਤੇ ਸਰਕਾਰ ਨੂੰ ਮੇਰੀ ਇਹ ਅਪੀਲ ਹੈ ਕਿ ਜੇ ਜਿਹੜੀ ਇਹ ਡੋਰ ਲੋਕਾਂ ਵਾਸਤੇ ਜਾਨ ਲੋਕਾਂ ਦੀ ਲਾਈਫ ਥ੍ਰੈਟਨਿੰਗ ਬਣ ਰਹੀ ਹੈ ਤੇ ਇਸ ਡੋਰ ਦੇ ਉੱਤੇ ਸਖਤ ਪਾਬੰਦੀ ਕੀਤੀ ਜਾਏ ਇਸ ਡੋਰ ਨੂੰ ਬੈਨ ਕੀਤਾ ਜਾਏ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਬੱਚੀ ਦਾ ਸ਼ੁਰੂ ਤੋਂ ਲੈ ਕੇ ਟ੍ਰੀਟਮੈਂਟ ਜਿਹੜਾ ਹੈ ਉਹ ਹੁਣ ਮੇਰੇ ਕੋਲ ਹੀ ਚੱਲ ਰਿਹਾ ਹੈ ਬੱਚੀ ਦੇ ਫਾਲੋਅ ਅਪ ਹੋ ਰਹੇ ਨੇ ਅਸੀਂ ਲੇਅਰ ਬਾਈ ਲੇਅਰ ਸੂਚਨਿੰਗ ਕੀਤੀ ਸੀਗੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਵੱਲੋਂ ਕਿ ਇਹਨਾਂ ਨੂੰ ਮਿਨੀਮਲ ਤੋਂ ਮੀਡੀਮਲ ਸਕਾਰ ਦਿੱਤਾ ਜਾਏ ਮਤਲਬ ਬਿਲਕੁਲ ਕੱਟਸਕਾਰ ਆਏ ਤੇ ਉਸ ਸਾਬਦ ਲਈ ਉਹਨਾਂ ਦਾ ਟ੍ਰੀਟਮੈਂਟ ਅੱਗੇ ਚੱਲ ਰਿਹਾ ਜੋ ਵੀ ਉਹਦੇ ਤੇ ਦਵਾਈਆਂ ਲੱਗਣੀਆਂ ਜਾਂ ਮੈਡੀਕੇਸ਼ਨਸ ਸਕਾਰ ਕੱਟਣ ਵਾਸਤੇ ਲੱਗਣੀਆਂ ਅਸੀਂ ਉਹ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੇਰੇ ਕੋਲ ਫਾਲੋਅ ਅਪ ਕਰਦੇ ਰਹਿਣ ਤੇ ਅਸੀਂ ਇਹਨਾਂ ਦੇ ਚਿਹਰੇ ਦੇ ਉੱਤੇ ਸਕਾਰ ਨੂੰ ਕੋਸ਼ਿਸ਼ ਕਰੀਏ ਕਿ ਹ